ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਿੰਦਰ ਸਿੰਘ।
ਅੱਜ ਜੋ ਇੱਥੇ ਲਾਲਾ ਲਾਜਪਤ ਰਾਏ ਪਾਰਕ ਵਿੱਚ ਇੱਕ ਕੈਂਪ ਲੱਗਿਆ, ਅੱਖਾਂ ਦਾ ਕੈਂਪ ਲੱਗਿਆ ਬਰਾੜ ਅੱਖਾਂ ਦੇ ਸਹਿਯੋਗ ਨਾਲ ਤੇ ਹੋਰ ਵੀ ਜਿਹੜਾ ਸਹਿਯੋਗ ਹੈ ਇਸ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦਾ ਸੰਸਥਾਪਕ ਹਾਂ ਤੇ ਮੁੱਖ ਸਰਪ੍ਰਸਤ ਹਾਂ। ਸਾਡੇ ਚੀਫ ਪੈਟਰਨ ਕੁਲਤਾਰ ਸਿੰਘ ਸੰਧਵਾਂ ਜੀ, ਜੋ ਮਾਨਯੋਗ ਸਪੀਕਰ ਨੇ, ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਚੇਅਰਮੈਨ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ ਜੀ ਸਮੇਤ ਜਿਹੜੀ ਕਾਰਜਕਾਰਨੀ ਬਣੀ ਹੈ, ਉਹ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਲਗਾਤਾਰ ਯਤਨਸ਼ੀਲ ਹੈ। ਜਿੰਨੇ ਵੀ ਗੁੱਡ ਮਾਰਨਿੰਗ ਕਲੱਬ ਦੇ ਮਾਣ ਮੱਤੇ ਮੈਂਬਰ ਨੇ, ਸਾਰੇ ਮੈਂਬਰਾਂ ਨੇ ਬਹੁਤ ਸੇਵਾਵਾਂ ਨਿਭਾਈਆਂ ਨੇ। ਜਿੱਥੇ ਅੱਜ ਇਸ ਮਿਊਨਿਸਪਲ ਪਾਰਕ ਦੀ ਕਾਇਆ ਕਲਪ ਕੀਤੀ ਹੈ, ਉੱਥੇ ਜਿੰਨੇ ਵੀ ਵੀਰ ਭੈਣਾਂ ਨਾਲ ਗੱਲ ਹੋਈ, ਤੁਸੀਂ ਵੀ ਰੋਹਿਤ ਆਜ਼ਾਦ ਜੀ ਗੱਲ ਕੀਤੀ, ਤਾਂ ਉਹ ਸਾਰੇ ਜਿੱਥੇ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਅਤੇ ਬਰਾੜ ਅੱਖਾਂ ਦਾ ਹਸਪਤਾਲ, ਉਹਦੀ ਪ੍ਰਸ਼ੰਸਾ ਕਰ ਰਹੇ ਨੇ, ਨਾਲ ਉਨੀ ਹੀ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੀ ਪ੍ਰਸ਼ੰਸਾ ਹੋ ਰਹੀ ਹੈ, ਕਿਉਂਕਿ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦਾ ਇਹ ਮੰਚ ਹੈ ਜਿੱਥੇ ਕੋਈ ਵੀ ਲੋੜਵੰਦ ਆਇਆ, ਉਹਨੂੰ ਇਲਾਜ ਲਈ ਪੈਸਿਆਂ ਦੀ ਲੋੜ ਹੈ, ਨਾਲ ਦੀ ਨਾਲ ਇਕੱਠੇ ਕਰਕੇ ਦੇ ਦਿੰਦੇ ਸੀ। ਉਹਨੂੰ ਬੇ- ਬੇਟੇ ਬੇਟੀ ਦੇ ਵਿਆਹ ਦੀ ਲੋੜ ਹੈ, ਨਾਲ ਦੀ ਨਾਲ। ਕਿਸੇ ਦੀ ਡਿੱਗੀ ਛੱਤ ਪਾਉਣੀ ਹੈ, ਨਾਲ ਦੀ ਨਾਲ। ਕਿਸੇ ਦੇ ਬੱਚੇ ਦੀ ਫੀਸ ਭਰਨੀ ਹੈ, ਨਾਲ ਦੀ ਨਾਲ। ਪਰ ਜਦੋਂ ਦੁਰਵਰਤੋਂ ਹੋਣ ਲੱਗ ਗਈ ਸਾਡੀ ਉਸ ਦਸਵੰਦ ਦੀ ਮਾਇਆ ਦੀ, ਤਾਂ ਉਸ ਤੋਂ ਬਾਅਦ ਗੁਰੂ ਨਾਨਕ ਮੋਦੀ ਖਾਨਾ ਵਾਲਿਆਂ ਦਾ ਸਹਿਯੋਗ ਲਿਆ। ਹੁਣ ਉਹ ਪੜਤਾਲ ਕਰਦੇ ਨੇ। ਪਹਿਲਾਂ ਉੱਥੇ ਜਾਂਦੀ ਹੈ ਐਪਲੀਕੇਸ਼ਨ, ਉਹਦੀ ਪੜਤਾਲ ਹੁੰਦੀ ਹੈ ਤੇ ਪੜਤਾਲ ਤੋਂ ਬਾਅਦ ਮਦਦ ਕੀਤੀ ਜਾਂਦੀ ਹੈ, ਤਾਂ ਜੋ ਸਿਰਫ ਲੋੜਵੰਦ ਨੂੰ ਮਦਦ ਮਿਲੇ। ਕਈ ਵਾਰ ਕੀ ਹੁੰਦਾ, ਲੋੜਵੰਦ ਦਾ ਹੱਕ ਮਾਰਿਆ ਜਾਂਦਾ, ਜਿਹੜਾ ਗੈਰ ਲੋੜਵੰਦ ਹੈ ਉਹ ਫਾਇਦਾ ਲੈ ਜਾਂਦਾ। ਇਸ ਲਈ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੰਚ ਤੇ ਪਹੁੰਚੇ ਨੇ doctor P S Brar. Doctor P S Brar ਦਾ ਵੀ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਲਗਾਤਾਰ ਯੋਗਦਾਨ ਹੈ। ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਉਹ ਵੀ ਮੈਂਬਰ ਨੇ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੈਂਬਰ ਨੇ, ਸਪੈਸ਼ਲ ਇਨਵਾਈਟੀ ਨੇ। ਉਹਨਾਂ ਦੇ ਨਾਲ ਮਾਹਰ ਡਾਕਟਰ ਆਏ ਨੇ, ਡਾਕਟਰ ਪ੍ਰਕਾਸ਼ ਮਿਸ਼ਰਾ ਜੀ, ਡਾਕਟਰ ਰਾਜਪਾਲ ਸਿੰਘ ਵੈਰੋਕੇ, ਡਾਕਟਰ ਸ਼ੁਰਾਸ ਜੀ, ਡਾਕਟਰ ਓਂਕਾਰ ਸਿੰਘ ਅਟਵਾਲ ਜੀ। ਸੋ ਜਿਹੜੀ ਸਾਰੀ ਟੀਮ ਆਈ ਹੈ ਗੁੱਡ ਮਾਰਨਿੰਗ ਕਲੱਬ ਵੱਲੋਂ, ਉਹਨਾਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ।
ਹੋਰ ਇਸ ਕੈਂਪ ਬਾਰੇ ਜਾਂ ਲੋਕਾਂ ਨੂੰ ਕੋਈ ਆਪਣਾ ਮੈਸੇਜ, ਕੋਈ ਸੰਦੇਸ਼, ਕੋਈ ਗੱਲ ਕਹਿਣਾ ਚਾਹੁੰਦੇ ਹੋ?
ਦੇਖੋ, ਡਾਕਟਰ ਬਰਾੜ ਨੇ ਇੱਕ ਬੜੀ ਵਧੀਆ ਗੱਲ ਸਾਂਝੀ ਕੀਤੀ ਹੈ। ਉਹ ਕਹਿੰਦੇ ਨੇ ਸ਼ੂਗਰ ਦੀ ਬਿਮਾਰੀ ਸਿਰਫ ਇਹੀ ਨਹੀਂ ਕਿ ਇੱਕ ਅੱਧਾ ਰੋਗ ਲਿਆਉਂਦੀ ਹੈ, ਉਹ ਨਿਰੇ ਰੋਗ ਲਿਆਉਂਦੀ ਹੈ। ਇਸ ਵੇਲੇ ਸਭ ਤੋਂ ਜ਼ਿਆਦਾ ਅੱਖਾਂ ਦੇ ਪਿਛਲੇ ਪਰਦੇ ਤੇ ਮਾਰੂ ਸਾਬਤ ਹੋ ਰਹੀ ਹੈ। ਸੋ ਡਾਕਟਰ ਬਰਾੜ ਨੇ ਕਿਹਾ ਕਿ ਜਿਹੜੇ ਸ਼ੁਰੂਆਤੀ ਰੋਕਥਾਮ ਹੈ, ਜੇ ਸਮੇਂ ਸਿਰ ਜਾਂਚ ਹੋ ਜੇ, ਬਿਮਾਰੀ ਦਾ ਪਤਾ ਲੱਗ ਜੇ, ਤਾਂ ਸ਼ੁਰੂਆਤੀ ਰੋਕਥਾਮ ਹੈ। ਇਸ ਲਈ ਉਹ ਜਿਹੜੀ ਪਿਛਲੇ ਪਰਦੇ ਦੀ ਜਾਂਚ ਕਰਨ ਵਾਲੀ ਮਸ਼ੀਨ ਹੈ, ਬੜੀ ਮਹਿੰਗੀ ਹੈ, ਉਹ ਲੈ ਕੇ ਆਏ ਨੇ ਡਾਕਟਰ ਸਾਹਿਬ ਇੱਥੇ, ਉਹਨਾਂ ਦੀ ਸਾਰੀ ਟੀਮ ਲੈ ਕੇ ਆਈ ਹੈ। ਤੇ ਓਮ ਪ੍ਰਕਾਸ਼ ਗੁਪਤਾ ਜੀ ਸਾਡੇ ਗੁੱਡ ਮਾਰਨਿੰਗ ਕਲੱਬ ਦੇ ਸਹਾਇਕ ਖਜ਼ਾਨਚੀ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਬਈ ਸਾਡੇ ਜ਼ਿਲ੍ਹੇ ਦੇ ਵਿੱਚ ਹੋਰ ਕਿਸੇ ਕੋਲ ਨਹੀਂ ਉਹ ਮਸ਼ੀਨ ਜਿਹੜੀ ਡਾਕਟਰ ਬਰਾੜ ਖੁਦ ਲੈ ਕੇ ਆਏ ਨੇ ਗੁੱਡ ਮਾਰਨਿੰਗ ਕਲੱਬ ਦੇ ਇਸ ਮੰਚ ਤੇ। ਦਵਿੰਦਰ ਨੀਟੂ ਜੀ ਸਮਾਜ ਸੇਵੀ ਨੇ, ਉਹ ਕਹਿੰਦੇ ਗੁੱਡ ਮਾਰਨਿੰਗ ਕਲੱਬ ਨੇ।
ਹੋਂਦ ਬਚਾ ਲਈ ਹੈ ਇਸ ਪਾਰਕ ਦੀ, ਨਹੀਂ ਤਾਂ ਹੋਰ ਪਾਰਕਾਂ ਦੀ ਤਰ੍ਹਾਂ ਇਸ ਪਾਰਕ ਦੀ ਹੋਂਦ ਵੀ ਖਤਮ ਹੋ ਚੱਲੀ ਸੀ।
ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਡਾਕਟਰ ਬਰਾੜ।
ਅੱਜ ਇੱਥੇ ਤੁਹਾਡੇ ਸਹਿਯੋਗ ਨਾਲ ਤੇ ਨਾਲ ਇੱਕ ਹੋਰ ਜਿਹੜਾ ਹੈਗਾ ਕਲੱਬ ਹੈਗਾ ਇੱਥੇ, ਅਹ ਜੋ ਕੋਟਕਪੂਰਾ ਦੇ ਲਾਲਾ ਲਾਜਪਤ ਰਾਏ ਪਾਰਕ ਵਿੱਚ ਜੋ ਇਹ ਕੈਂਪ ਆਯੋਜਿਤ ਕੀਤਾ ਤੁਸੀਂ, ਅੱਖਾਂ ਦਾ ਕੈਂਪ, ਕੀ ਕਹਿਣਾ ਚਾਹੁੰਦੇ ਹੋ?
ਇਹ ਐਕਚੁਅਲੀ ਤਾਂ ਬਰਾੜ ਸਾਹਿਬ ਪਿਛਲੇ ਪਰਦੇ ਦੀ ਜਾਂਚ ਕਰਨ ਲਈ ਕੈਂਪ ਸੀਗਾ, ਜਿਨ੍ਹਾਂ ਉਹਨਾਂ ਮਰੀਜ਼ਾਂ ਨੂੰ ਖਾਸ ਕਰਕੇ ਜਿਨ੍ਹਾਂ ਨੂੰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਹੈ ਜਾਂ ਕੋਈ ਵੀ, ਤਾਂ ਕਿ ਸ਼ੂਗਰ ਦੀਆਂ ਜਿਹੜੀਆਂ ਬਿਮਾਰੀਆਂ ਇਹ ਅਲੋਪ ਆਮ ਤੌਰ ਤੇ ਲੱਭੀਆਂ ਨਹੀਂ ਜਾਂਦੀਆਂ ਤੇ ਉਦੋਂ ਪਤਾ ਲੱਗਦਾ ਜਦੋਂ ਭਿਆਨਕ ਰੂਪ ਧਾਰਨ ਕਰ ਲੈਂਦੀਆਂ। ਕੈਂਸਰ ਵਾਂਗੂ ਇਹਨਾਂ ਦੀ ਵੀ ਸਮੇਂ ਸਿਰ ਜਾਂਚ, ਸਮੇਂ ਸਿਰ ਇਹਨਾਂ ਨੂੰ ਨਜਿੱਠਣਾ ਹੀ ਇਹਨਾਂ ਦਾ ਸਭ ਤੋਂ ਵੱਡਾ ਉਪਰਾਲਾ ਹੈ ਇਹਨਾਂ ਨੂੰ ਹੱਲ ਕਰਨ ਦਾ। ਸੋ ਅੱਜ ਦਾ ਕੈਂਪ ਲਾਇਆ ਗਿਆ ਇਸ ਕਰਕੇ ਸੀ ਤਾਂ ਕਿ ਜਿਨ੍ਹਾਂ ਵੀ ਮਰੀਜ਼ਾਂ ਨੂੰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਹੈ, ਜੇ ਉਹਨਾਂ ਦੇ ਪਰਦੇ ਦੀ ਚੈੱਕਅਪ ਕੀਤੀ ਜਾਵੇ ਤਾਂ ਬਿਮਾਰੀਆਂ ਟਾਈਮ ਸਿਰ ਲੱਭੀਆਂ ਜਾ ਸਕਦੀਆਂ। ਇਸ ਉਪਰਾਲੇ ਲਈ ਤੁਹਾਡੇ ਸਾਰੇ ਸ਼ਹਿਰ ਵਾਲਿਆਂ ਦਾ ਧੰਨਵਾਦ। ਤੇ ਦੂਸਰਾ ਇੱਕ ਜਾਗਰੂਕਤਾ ਪੈਦਾ ਕਰਨਾ ਸੀ ਕਿ ਸਮੇਂ ਸਮੇਂ ਸਿਰ ਇਹਦਾ ਇਲਾਜ ਕਰਾਉਂਦੇ ਰਹੋ, ਇਹ ਪਰਪਸ ਸੀ। ਧੰਨਵਾਦ।
ਕਿਵੇਂ ਰਿਹਾ ਅੱਜ ਦਾ ਕੈਂਪ, ਕੀ
ਮੇਰੇ ਖਿਆਲ ਸ਼ਹਿਰੀਆਂ ਦਾ ਸੋਹਣਾ ਹੁੰਗਾਰਾ ਜੀ, ਅਸੀਂ ਯਤਨਸ਼ੀਲ ਲੱਗੇ ਹੋਏ ਹਾਂ, ਇਹ ਤਾਂ ਲਗਾਤਾਰ ਹੋਣ ਵਾਲੇ ਕੰਮ ਨੇ ਜੀ,
ਅੱਗੇ ਵੀ ਅਜਿਹੇ ਕੈਂਪ
ਜਲਦ ਜਾਰੀ ਰਹਿਣਗੇ, ਜਾਰੀ ਰਹਿਣਗੇ।
ਕੋਈ ਲੋਕਾਂ ਨੂੰ ਅਪੀਲ ਆਪਣੇ ਜਰੀਏ ਕੋਈ ਮੈਸੇਜ?
ਆਪਦੀ ਸਿਹਤ ਦਾ ਖਿਆਲ ਰੱਖੋ, ਆਪਦੀ ਸ਼ੂਗਰ ਦਾ ਖਿਆਲ ਰੱਖੋ ਜੀ, ਰੋਜ਼ ਸੈਰ ਕਰਿਆ ਕਰੋ, ਨਿਯਮਿਤ ਭੋਜਨ ਕਰਿਆ ਕਰੋ, ਮੈਡੀਟੇਟ ਕਰਿਆ ਕਰੋ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਡਾਕਟਰ ਮਨੀਸ਼ ਸਿੰਘ ਢਿੱਲੋਂ, ਅ, ਪ੍ਰਧਾਨ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਜੀ।
ਅੱਜ ਅਹ, ਜੋ ਕੋਟਕਪੂਰੇ ਦਾ ਪਾਰਕ ਹੈ, ਲਾਲਾ ਲਾਜਪਤ ਰਾਏ ਪਾਰਕ ਹੈ, ਇੱਥੇ ਕੈਂਪ ਜਿਹੜਾ ਹੈਗਾ ਲੱਗਿਆ ਅੱਖਾਂ ਦਾ, ਇਹਦੇ ਬਾਰੇ ਦੱਸੋ ਥੋੜ੍ਹਾ।
ਬਿਲਕੁਲ ਜੀ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਪਿਛਲੇ ਲੰਮੇ ਸਮੇਂ ਤੋਂ ਕਿਹਾ ਸੀ ਕਿ ਸਮਾਜ ਸੇਵਾ ਦੇ ਖੇਤਰ ਜਿੱਥੇ ਕੰਮ ਕਰ ਰਹੇ, ਉੱਥੇ ਨਾਲ ਸਿਹਤ ਸੰਬੰਧੀ ਅਸੀਂ ਅ, ਅਲੱਗ-ਅਲੱਗ ਕੈਂਪ ਲਾਉਂਦੇ ਰਹੇ ਹਾਂ ਔਰ ਅੱਜ ਜਿਹੜਾ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਅਤੇ ਬਰਾੜ ਅੱਖਾਂ ਦੇ ਹਸਪਤਾਲ ਵੱਲੋਂ ਇੱਕ ਨੇਤਰਹੀਣ ਲਈ ਨੇਤਰ ਚੈੱਕਅਪ ਲਈ ਜਿਹੜਾ ਕੈਂਪ ਲਾਇਆ ਜਾ ਰਿਹਾ, ਉਸ ਲਈ ਅਸੀਂ ਬਰਾੜ ਹਸਪਤਾਲ ਦਾ ਵੀ ਧੰਨਵਾਦ ਕਰਦੇ ਹਾਂ ਔਰ ਨੇਤਰ ਪ੍ਰਕਾਸ਼ ਚੈਰੀਟੇਬਲ ਟਰਸਟ ਦਾ ਵੀ ਧੰਨਵਾਦ ਕਰਦੇ ਹਾਂ, ਜੋ ਕਿ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਸ਼ੂਗਰ ਦਾ ਟੈਸਟ ਹੋ ਰਿਹਾ, ਨਾਲ ਬੀਪੀ ਟੈਸਟ ਹੋ ਰਿਹਾ ਔਰ ਨਾਲ ਅੱਖਾਂ ਦਾ ਚੈੱਕਅਪ ਫ੍ਰੀ ਹੋ ਰਿਹਾ ਜੀ।
ਨਹੀਂ, ਕੋਟਕਪੂਰੇ ਦੇ ਲਾਲਾ ਲਾਜਪਤ ਰਾਏ ਪਾਰਕ ਬਾਰੇ ਥੋੜਾ ਦੱਸਣਾ ਚਾਹੋਗੇ ਕੋਈ ਇਸ ਦਾ ਜੋ ਮਤਲਬ ਵਿਕਾਸ ਬਾਰੇ, ਇਸ ਦੀ ਡਿਵੈਲਪਮੈਂਟ ਵਿੱਚ ਵੀ ਕਹਿੰਦੇ ਤੁਹਾਡਾ ਰੋਲ ਹੈ ਗੁੱਡ ਮਾਰਨਿੰਗ ਕਲੱਬ।
ਜੋ ਬਿਲਕੁਲ ਜੀ, ਇੱਕੋ ਇੱਕ ਇਕਲੌਤਾ ਜਿਹੜਾ ਲਾਲਾ ਲਾਜਪਤ ਰਾਏ ਇਹ ਪਾਰਕ ਹੈਗਾ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਇਹਦੀ ਹਾਲਤ ਬੜੀ ਖਸਤਾ ਸੀ। ਸੋ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਇਹਨੂੰ ਸੰਭਾਲਿਆ, ਮਾਨਯੋਗ ਡਿਪਟੀ ਕਮਿਸ਼ਨਰ ਤੋਂ ਆਪਣੇ ਗੋਦ ਲਿਆ ਔਰ ਇਸ ਲਈ ਉਸ ਤੋਂ ਲਗਾਤਾਰ ਚਾਰ ਸਾਲਾਂ ਤੋਂ ਇਹਦੀ ਮੇਨਟੇਨੈਂਸ ਕਰ ਰਹੇ ਆ। ਇਹ ਜਿਹੜਾ ਟਰੈਕ ਬਣਿਆ ਹੈ, ਇਹ ਸਾਰਾ ਗੁੱਡ ਮਾਰਨਿੰਗ ਕਲੱਬ ਨੇ ਬਣਾਇਆ। ਇਹ ਥ- ਮੰਚ ਜਿਹਨੇ ਬਣਾਏ ਆ, ਤਿੰਨ ਮੰਚ ਅਲੱਗ-ਅਲੱਗ, ਲੇਡੀਜ਼ ਦੇ ਬੈਠਣ ਲਈ ਵੱਖਰਾ ਔਰ ਅਲੱਗ-ਅਲੱਗ ਤਰ੍ਹਾਂ ਦੇ ਇਹ ਬਣਾਇਆ ਗਿਆ, ਸੈਲਫੀ ਪੁਆਇੰਟ ਬਣਾਇਆ ਗਿਆ। ਉਸ ਦੇ ਨਾਲ ਹੀ ਗੁੱਡ ਮਾਰਨਿੰਗ ਕਲੱਬ ਵੱਲੋਂ ਇੱਥੇ ਵਾਸ਼ਰੂਮ ਹੈ ਨਹੀਂ ਸੀ, ਉਹ ਬਣਾਇਆ ਗਿਆ। ਸੋ ਇਸ ਤੋਂ ਬਿਨਾਂ ਰੰਗ ਰੋਗਨ ਦੀ ਹੈਗੀ ਆ ਔਰ ਨਾਲ ਫੁੱਲ ਜਿੰਨੀ ਫੁਲਾਵੜੀ ਆ ਉਹ ਸਾਰੀ ਮੇਨਟੇਨ ਕੀਤੀ ਗਈ। ਸੋ ਬਹੁਤ ਸਾਰੇ ਉਪਰਾਲੇ ਜਿਹੜੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਕੀਤੇ ਔਰ ਆਉਣ ਸਮੇਂ ਵਿੱਚ ਕਰਦਾ ਵੀ ਰਹੇਗਾ ਜੀ।
ਪਾਰਕ ਨੂੰ ਲੈ ਕੇ ਜਾਂ ਕੋਈ ਹੋਰ ਆਪਣੀ ਕੋਈ ਗੱਲ ਜੋ ਲੋਕਾਂ ਨੂੰ ਕਹਿਣਾ ਚਾਹੁੰਦੇ, ਕੋਈ ਸ਼ਹਿਰ ਵਾਸੀ ਨੂੰ ਅਪੀਲ ਕੋਈ?
ਬਿਲਕੁਲ ਜੀ, ਇਹ ਪਾਰਕ ਸਭ ਦਾ ਸਾਂਝਾ ਪਾਰਕ ਹੈ। ਲਾਲਾ ਲਾਲਾ ਲਾਜਪਤ ਰਾਏ ਜਿਹੜਾ ਪਾਰਕ ਹੈ, ਉਹ ਕਿਸੇ ਇਕੱਲੇ ਦਾ ਨਹੀਂ, ਇਹ ਸਾਰੇ ਸ਼ਹਿਰ ਦਾ ਪਾਰਕ ਹੈ। ਸੋ ਸਾਰੇ ਸ਼ਹਿਰ ਦੇ ਵਾਸੀ ਰਲ ਮਿਲ ਕੇ ਸਹਿਯੋਗ ਕਰਨ ਗੁੱਡ ਮਾਰਨਿੰਗ ਕਲੱਬ ਦਾ ਔਰ ਖੁਦ ਵੀ ਉਹ ਆਪਣੇ ਆਪ ਕੰਮ ਕਰਨ, ਤਾਂ ਜੋ ਅਸੀਂ ਇਹ ਪਾਰਕਾਂ ਨੂੰ ਮੇਨਟੇਨ ਕਰ ਸਕੀਏ, ਜਿੱਥੇ ਸਾਡੇ ਬੱਚੇ, ਬਜ਼ੁਰਗ, ਲੇਡੀ ਜਾ ਕੇ ਸੈਰ ਕਰਦੇ ਨੇ, ਤਾਂ ਉਹ ਅਸੀਂ ਤੰਦਰੁਸਤ ਸਮਾਜ ਦੀ ਸਿਰਜਣਾ ਕਰ ਸਕੀਏ ਜੀ।